ਲਓ ਜੀ ਬਾਬਿਓ, welcome ਆ ਤੁਹਾਡਾ ਨਵੇਂ ਬਲੌਗ ਚ। ਅੱਜ ਆਪਣਾ ਭਰਾ ਸਪੀਚ ਬੋਲੂਗਾ। ਐਡੇ ਜੋਗਾ ਹੈ ਹੈ ਤਾਂ ਨਹੀਂ, ਊਂ ਚੱਲ ਕਰ ਲੂਗਾ।
ਕੀ ਆ ਬੇਬੀ ਕੋ ਆਹ ਤੇ ਐਡੀ ਐਡੀ ਪੇਜੇ ਦੀ ਲਿਖੀ ਹੋਈ ਆ।
ਹੈ ਨਹੀਂ ਐਡੇ ਜੋਗਾ ਬਾਬੇ ਉਹ।
ਦੇਖੀ ਤਾਂ ਤੇ ਇੰਪ੍ਰੈਸ ਕਰਦਾ ਮੈਂ ਸਭ ਨੂੰ। ਮੈਮ ਨੇ ਮੈਮ ਵੀ ਇੰਪ੍ਰੈਸ ਹੋ ਗਈ ਜਦੋਂ ਮੈਂ ਕਿਹਾ ਮੈਮ ਸਪੀਚ ਬੋਲਾਂਗਾ ਮੈਂ।
ਇੰਪ੍ਰੈਸ ਇੰਪਰੂਸ ਕੀ
ਕੀ ਹਾਲ ਹੈ?
ਚੰਗਾ ਬੜਾ ਭੌਂਕਣਾ।
ਕਿਆ ਓਏ
ਕੀ ਹਾਲ ਆ ਬਾਈ? ਹੋਰ ਬਾਈ ਠੀਕ ਹੈ।
ਹੋਰ ਬਾਈ ਜੀ, ਆ ਦੇਖ ਲਓ ਵੀਰੇ, ਕਾਲੂ ਵੀਰ ਜੀ ਸਾਡੇ।
ਗਰਾਊਂਡ 'ਚ ਬੈਠੇ
ਹਾਂ, ਹੋਰ ਬਾਬੇ
ਵਲੌਗਿੰਗ ਚੱਲ ਰਹੀ ਹੈ।
ਹੂੰ
ਸੈੱਟ ਹੈ।
ਆ ਕੇ ਮੈਂ ਡਾਉਣ ਦੇ ਬੱਚੇ
ਡਾਊਨ ਤਾਂ ਹੀ ਰਹਿੰਦਾ।
ਨਾਲ
ਮਣੀ ਬੈਠਾ ਕਹਿੰਦੇ ਸ਼ਾਇਰੀਆਂ ਲਿਖਣ ਲੱਗ ਰਿਹਾ।
ਪੱਗ ਸੋਹਣੀ ਲੱਗ ਰਹੀ ਹੈ।
ਹੋਰ ਵੀ ਮਣੀ
ਸਪੀਚ ਬੋਲ ਰਿਹਾ ਹੈ। ਲੈ
ਗਿੱਧੂ ਨੇ ਆਪਾਂ ਦੇ ਲੌੜੇ ਨੂੰ ਲੈ ਦੋ
ਇੰਦੂ ਦੀ ਪਾੜ ਗਈ,
ਲਓ ਜੀ ਬਾਬਿਓ,
ਕਲਾ ਦੀ ਨਹੀਂ ਹੁੰਦੀ।
ਇੰਦੂ ਦਾ ਪਾੜ ਗਈ।
ਕੀ ਬਣਦਾ ਹੈ?
ਕੀ ਕੀ ਹੈ ਇਹ?
ਇਸ ਦੀ ਇਸ ਦੇ ਇਸ ਦੀਆਂ ਨਿੱਘਾ ਮਾਣ ਰਹੀਆਂ ਇਸ ਦੀਆਂ।
ਬਾਬਾ ਜਮੀ ਮਾਹੌਲ ਅੱਜ ਵਧੀਆ। ਅੱਜ
ਅੱਛਾ,
ਕੀ ਕੱਢੋਗੇ
ਪੰਦਰਾਂ
ਇਸ ਦਾ ਨਿੱਘ ਮਾਣ ਰਹੀਆਂ
ਚੋਂ?
ਅਗਸਤ ਮਨਾ ਰਹੇ ਨੇ ਕਾਲਜ 'ਚ, ਤੇ ਅੱਜ ਕੱਲ ਨੂੰ ਆ ਪੰਦਰਾਂ ਅਗਸਤ।
ਭੈਣ ਸਰ ਨੂੰ ਲਿਖਣਾ ਦਾ।
ਵੈਸੇ ਅੱਜ ਮਨਾ ਰਹੇ ਨੇ ਕਾਲਜ ਵਾਲੇ। ਪਹਿਲਾਂ ਆਪਣਾ ਭਰਾ ਸਪੀਚ ਬੋਲੂਗਾ ਤੇ ਹੋਰ ਸਾਰੇ ਸੈੱਟ ਹੋਣਗੇ ਘਰ ਪਰਿਵਾਰ।
ਤੇ ਹੈ ਨਹੀਂ ਹੈਗੀ।
ਆਜ਼ਾਦੀ ਦੀ ਨਿੱਘ ਨੂੰ
ਤੇ ਬਾਕੀ ਦਿਖਾਉਣਾ ਮਾਹੌਲ ਕੀ ਵਾ- ਮਾਹੌਲ ਚਾਲ ਆ ਕਾਲਜ ਦਾ।
ਪੰਜਾਬ ਦੇ ਵਾਸੀਆਂ ਆ ਕੀ ਬਾਕੀ ਇਹ ਵਾਸੀਆਂ
ਤੇ ਬਾਕੀ ਸਾਰੇ ਜਣੇ ਜਿਹੜੇ ਲੱਗਦੇ ਨੇ ਉਹ ਲੱਗੋ ਮੜਾ ਸਮਾਰ ਕੇ, ਅਸੀਂ ਫੇਮਸ ਹੋਈਏ ਤੁਹਾਡੇ ਸਿਰ ਤੇ।
ਵਸਦੇ ਆ
ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਨਾ
ਲਓ ਜੀ ਬਾਬਿਓ, ਅੱਲਾ ਓਏ
ਹਾਂ।
ਲੋਕਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ ਹਨ।
ਤੈਨੂੰ ਕਿਹਨੇ ਫੜਾ ਦੀ ਕਾਪੀ?
ਅਸਲ ਵਿੱਚ ਆਜ਼ਾਦੀ ਦੀ ਜੋਤ ਜਗਾਉਣ ਦਾ ਸਿਹਰਾ ਵੀ ਪੰਜਾਬੀਆਂ ਦੇ ਸਿਰ ਸੱਜਦਾ ਹੈ।
ਹਾਂ।
ਗਦਰੀ ਬਾਬਿਆਂ ਨੇ ਬ੍ਰਿਟਿਸ਼ ਸ਼ਾਸਨ ਨੂੰ ਉਖਾੜ ਸੁੱਟਣ ਲਈ ਗਦਰ ਲਹਿਰ ਚਲਾਈ ਸੀ। ਇਸ ਵਿਦਰੋਹ ਦੌਰਾਨ ਅਨੇਕਾਂ ਗਦਰੀਆਂ ਨੂੰ ਬ੍ਰਿਟਿਸ਼ ਸਰਕਾਰ ਨੇ ਆਜ਼ਾਦ ਕਰ ਦਿੱਤਾ ਸੀ।
ਪਕੜ ਓਏ।
ਉੱਨੀ ਸਾਲਾਂ ਦੇ ਕਰਤਾਰ ਸਿੰਘ ਸਰਾਭਾ ਦੀ ਕੁਰਬਾਨੀ ਨੂੰ ਕੌਣ ਭੁੱਲ ਸਕਦਾ ਹੈ?
ਓਏ ਭੈਣ ਦੀ ਲੰਨ ਕੱਟ ਦੇਣਾ ਓਏ।
ਉਹਨਾਂ ਨੇ ਇਸ ਉਮਰ ਵਿੱਚ ਆਪਣਾ ਕੈਰੀਅਰ ਬਣਾਉਣ ਦੀ ਥਾਂ ਦੇਸ਼ ਦੀ ਆਜ਼ਾਦੀ ਖਾਤਰ ਆਪਣਾ ਜੀਵਨ ਕੁਰਬਾਨ ਕੀਤਾ।
ਹਲਦੇ ਨੇ ਕੀ ਉੱਠ ਰਿਹਾ ਭੈਣ ਲੋੜਾ ਪਤਾ ਨੀ ਕੀ ਖਾਈ ਜਾਂਦਾ ਕੀ ਵੀ ਨਾ ਭੈਣ ਇਧਰ ਸਰੀਰ ਡਾਉਣ ਪਿਆ ਭੈਣ ਕੀ ਲੋੜੇ ਝੂਠੀ ਉਹ ਭੋਰੀ ਜਾਂਦੀ।
ਭਾਰਤ ਦੀ ਸੁਤੰਤਰਤਾ ਦੀ ਗੱਲ ਸ਼ਾਇਦ ਸ਼ਹੀਦ ਭਗਤ ਸਿੰਘ ਦੀ ਸ਼ਹੀਦੀ ਦਾ ਜ਼ਿਕਰ ਕੀਤੇ ਬਿਨਾਂ ਅਧੂਰੀ ਹੈ।
ਦੇਖ ਲਾ ਲੈ।
ਸ਼ਹੀਦ ਭਗਤ ਸਿੰਘ ਨੂੰ ਇਨਕਲਾਬੀ ਹੋਣ ਦੇ ਨਾਲ ਨਾਲ ਮੌਲਿਕ ਚਿੰਤਕ ਹੋਣ ਦਾ ਮਾਣ ਵੀ ਹਾਸਲ। ਆ ਕੀ ਲਿਖ ਰਿਹਾ ਓਏ?
ਓਏ ਹੌਲੀ ਬਹੁ ਆਏ ਓਏ।
ਮੌਲਿਕ ਚਿੰਤਨ, ਚਿੰਤਨ, ਚਿੰਤਕ ਓਏ।
ਹੈ ਸੁੱਖੀ, ਹੌਲੀ ਬਹੁ ਆ ਮੇਰੇ ਵਾਲੇ ਨਾਲ।
ਚਿੰਤਨ ਕੀ ਹੁੰਦਾ ਇਹ?
ਚਿੰਤਕ ਹੋਊਗਾ।
ਮੌਲਿਕ ਚਿੰਤਕ ਹੋਊਗਾ ਨਾ,
ਕਿਹੜਾ ਚਿੰਤਕਾ
ਹੂੰ
ਮੌਲਿਕ ਚਿੰਤਕ, ਮੌਲਿਕ ਚਿੰਤਕ, ਮੌਲਿਕ ਚਿੰਤਕ ਹੋਣ ਦਾ ਮਾਣ ਵੀ ਹਾਸਲ ਹੈ।
ਕੌਣ ਹੁੰਦਾ? ਖੜ ਜਾ ਝੋਡੂ।
ਉਹਨਾਂ ਨੇ ਆਪਣੇ ਵਿਚਾਰਾਂ ਨਾਲ ਬ੍ਰਿਟਿਸ਼ ਸ਼ਾਸਨ ਦੀਆਂ
ਉਹ ਖੜ ਜਾ ਲੈ ਫੇਰ ਲੱਗ ਜਾਂਦਾ ਮੈਂ ਯਾਰ।
ਲੁੱਲਾ ਲਿਖ ਗਏ ਓਏ, ਲੁੱਲਾ ਹਿਲਾ ਦਿੱਤਾ।
ਕੱਕਾ
ਓਏ ਮੂੰਹ ਦੀ ਤਾਂ ਬਣਾ ਦਾ।
ਓਏ ਆ ਦੇਗਾ ਕਿੱਥੇ ਆ? ਉਹਨਾਂ ਨੇ ਆਪਣੇ ਵਿਚਾਰ ਨਾਲ ਬ੍ਰਿਟਿਸ਼ ਸ਼ਾਸਨ ਦੇ ਦਿਆ ਲੁੱਲਾ ਹਿਲਾ ਦਿੱਤਾ,
ਠੀਕ ਹੀ।
ਝੂਲਾ ਹਿਲਾ ਦਿੱਤਾ ਲਿਖਣਾ ਸਰ ਨੇ। ਬ੍ਰਿਟਿਸ਼ ਸ਼ਾਸਨ ਦੀਆਂ ਝੂਲਾਂ ਹਿਲਾ ਦਿੱਤੀਆਂ ਹਨ। ਝੂਲਾਂ ਕਿਹੜੀਆਂ ਹਿਲਾਤੀਆਂ? ਕਦੇ ਤੇ ਲੁੱਲਾ ਨਾ ਕਹਿੰਦਾ ਭੈਣ ਚ ਝੂਲੇ ਜਗ੍ਹਾ ਤੇ ਮੈਂ ਹੋਰ ਆ ਕਦੇ ਯਾਰ
ਦੇਖ ਲਓ ਬਾਬਾ, ਇੰਨਾ ਕਿਉਂ ਬੋਲਦਾ ਹੁੰਦਾ ਫਿਰ ਥੱਪੜ ਖਾਣਾ ਹੁੰਦਾ।
ਝੂਲਾ ਹਿਲਾ ਦਿੱਤਾ। ਉਹਨਾਂ ਦੇ ਇਹਨਾਂ ਵਿਚਾਰਾਂ ਤੋਂ ਡਰ ਕੇ ਹੀ ਅੰਗਰੇਜ਼ੀ ਹਕੂਮਤ ਨੇ ਉਹਨਾਂ ਨੂੰ
ਆ ਦੇਖ ਲਓ ਬਾਬੇ, ਇੱਧਰ ਮੂੰਹ ਕਰ ਵੀਰੇ।
ਹੋਰ ਬਾਈ ਜੀ ਸੈੱਟ ਹੋ?
ਉਹਨਾਂ ਦੇ ਦੋ ਸਾਥੀ ਰਾਜਗੁਰੂ ਤੇ ਸੁਖਦੇਵ ਨਾਲ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ, ਉਹ ਉੱਨੀ ਸੌ ਇਕੱਤੀ ਚ ਮਰ ਗਿਆ ਸੀ ਇਹ ਆ ਸੁਖਦੇਵ, ਰਾਜਗੁਰੂ ਤੇ ਸੁਖਦੇਵ।
ਜੀ ਹਾਂਜੀ। ਕੌਣ? ਹੋਰ ਹੋਰ
ਆਜ਼ਾਦੀ ਫਿਰ ਇੰਨੇ ਟਾਈਮ ਬਾਅਦ ਮਿਲੀ ਆਪਾਂ ਨੂੰ ਯਾਰ।
ਹੋਰ।
ਇਕੱਤੀ ਚ ਤਾਂ ਨਹੀਂ ਮਰਿਆ ਹੈਗਾ ਮੈਨੂੰ ਲੱਗਦਾ ਇਹ। ਨੂੰ ਫਾਂਸੀ ਦੇ ਫਾਂਸੀ ਤੇ ਲਟਕਾ ਕੇ ਸ਼ਹੀਦ ਕਰ ਦਿੱਤਾ। ਜਲਿਆਂ ਵਾਲੇ ਬਾਗ ਦੇ ਖੂਨੀ ਸਾਕੇ ਵਿੱਚ ਵੀ ਸੈਂਕੜੇ ਪੰਜਾਬੀਆਂ ਨੂੰ ਆਪਣੀ ਜਾਨ ਕੁਰਬਾਨ ਕਰਨੀ ਪਈ।
ਮੈਂ ਕਹਿਣਾ ਮੈਂ ਮੈਂ ਤੈਨੂੰ ਇੱਕ ਗੱਲ ਦੱਸਾਂ।
ਇਸ ਤਰ੍ਹਾਂ ਦੀਆਂ ਅਨੇਕਾਂ ਘਟਨਾਵਾਂ ਇਤਿਹਾਸ ਦੇ ਪੰਨਿਆਂ 'ਚ ਦਰਜ ਹਨ। ਇਹਨਾਂ ਵਿੱਚ ਪੰਜਾਬੀਆਂ ਨੇ ਦੇਸ਼ ਦੀ ਆਜ਼ਾਦੀ ਖਾਤਰ ਹੱਸ-ਹੱਸ ਕੇ ਕੁਰਬਾਨੀਆਂ ਦਿੱਤੀਆਂ। ਇਸ ਤਰ੍ਹਾਂ ਭਾਰਤ ਦੇ ਸੁਤੰਤਰਤਾ ਸੰਘਰਸ਼ ਨੂੰ ਸੰਗਰਾਮ ਵਿੱਚ ਸੁਤੰਤਰਤਾ ਸੰਗਰਾਮ ਵਿੱਚ ਪੰਜਾਬੀਆਂ ਦਾ ਜ਼ਿਕਰ ਕਰੇ ਬਿਨਾਂ ਆਜ਼ਾਦੀ ਦਿਵਸ ਅਧੂਰਾ ਹੈ। ਹਾਂ, ਤੂੰ ਕੀ ਕਹਿੰਦੀ ਆ ਵੀ ਬੋਲ। ਪ੍ਰਿੰਸੀਪਲ ਮੈਮ, ਐਚਓਡੀ ਮੈਮ, ਉਹ ਐਚਓਡੀ ਮੈਮ ਹੈ ਕਿ ਸਰ ਹੈ?
ਮੈਂ ਮੈਂ
ਕਦੇ ਤੇ ਮੈਡ ਸਰ ਹੋ ਮੈਨੂੰ ਕਦੇ ਉਹ ਮਾਤਾ ਸਾਰਾ ਓਏ।
ਨਾ ਨਾ ਮੈਡਮ ਹੈ।
ਪ੍ਰਿੰਸੀਪਲ ਵੀ ਮੈਮ ਹੈ ਨਾ?
ਹਾਂ ਹੈਗੀ ਆ, ਦੋਏ ਨੇ।
ਰਿਸਪੈਕਟਡ ਪ੍ਰਿੰਸੀਪਲ ਮੈਮ, ਐਚਓਡੀ ਮੈਮ, ਸਮੂਹ ਅਧਿਆਪਕ, ਮਹਿਮਾਨ ਤੇ ਪਿਆਰੇ ਵਿਦਿਆਰਥੀਓ, ਮੇਰੇ ਪਿਆਰੇ ਦੋਸਤੋ ਤੇ ਮੇਰੀ ਸਹੇਲੀਓ, ਮੇਰੀ ਫਰੈਂਡਸੋ, ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀਆਂ ਮੁਬਾਰਕਾਂ।
ਹੂੰ ਹੂੰ ਹੂੰ
ਮੈਂ ਅੱਜ ਤੁਹਾਡੇ ਨਾਲ ਆਜ਼ਾਦੀ ਦੇ ਸੰਗਰਾਮ ਵਿੱਚ ਪੰਜਾਬੀਆਂ ਦੇ ਯੋਗਦਾਨ ਬਾਰੇ ਗੱਲ ਕਰਾਂਗਾ।
ਵਾਹ ਜੀ ਵਾਹ। ਓਕੇ,
ਸਾਡੇ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਬਹੁਤ ਮਦਦ ਕੀਤੀ ਹੈ। ਖਾਸ ਕਰਕੇ ਜੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੀ ਜਿੰਦ ਜਾਨ ਤਨ ਮਨ ਸਾਰਾ ਦੇਸ਼ ਦੇ ਹਵਾਲੇ ਕਰ ਦਿੱਤਾ।
ਵਾਹ ਜੀ ਵਾਹ।
ਉਹ ਤੋਂ ਬਾਅਦ
ਜੱਡੋਰੀ ਕਿੱਧਰ ਨੇ ਮਦਾਰੀ ਹੋਰੀ?
ਉਰੇ ਜੀ ਗਾਦਰੀ ਬਾਬਿਆਂ ਨੇ ਬ੍ਰਿਟਿਸ਼ ਉਖਾੜ ਸੁੱਟਣ ਲਈ ਖੜ ਜਾ।
ਦੇਖ ਲਓ ਬਾਬੇ ਮਾਹੌਲ ਆ, ਦੇਖ ਲਓ ਬੰਦੇ ਫੋਨ ਦੇ ਦੇਖ ਕੇ ਟਾਈਮ ਪਾਸ ਕਰ ਰਹੇ ਨੇ ਇੱਧਰ। ਵਾਹ ਜੀ ਵਾਹ, ਤੁਸੀਂ ਵੀ ਕਰ ਲਓ ਕੁਝ ਜ਼ਿੰਦਗੀ 'ਚ, ਖੱਟ ਲਓ।
ਤੇ ਗਦਰ ਲਹਿਰ ਚ ਉਹਨਾਂ ਨੂੰ ਉਹਨਾਂ ਦੇ ਇਹਨਾਂ ਵਿਚਾਰਾਂ ਤੋਂ ਡਰ ਕੇ ਹਕੂਮਤ ਨੇ ਉਹਨਾਂ ਉਹਨਾਂ ਦੇ
ਲਓ ਜੀ ਬਾਬਿਓ, ਪਾਪੀ ਕਾਲਜਾਂ 'ਚ ਲੱਗ ਚੁੱਕੇ ਨੇ, ਹੁਣ ਮਹਿਲਾ ਕਾਲਜ ਉੱਜਣ ਦੇ ਰਾਹ ਤੇ ਹੈ। ਬਾਕੀ
ਐਂ ਉਹ
ਦੋ ਸਾਥੀਆਂ
ਹੋਰ ਬਾਈ
ਜਾੜਦਾ ਨਹੀਂ
ਰਾਜਗੁਰੂ ਸੁਖਦੇਵ ਨੂੰ
ਜੀ ਸੈੱਟ ਹੋ ਤੁਸੀਂ?
ਹਾਂ ਜਮਾ ਓਕੇ
ਫਾਂਸੀ ਤੇ ਲਟਕਾ
ਓਕੇ ਦੀ ਰਿਪੋਰਟ ਹੈ
ਜੀ ਲੱਗ ਰਿਹਾ
ਕੇ ਸ਼ਹੀਦ ਜਲਿਆਂ ਵਾਲੇ ਬਾਗ ਦੇ ਖੂਨੀ ਸੈਂਕੜੇ
ਜੀ, ਲੱਗ ਰਿਹਾ ਪੂਰਾ। ਸੂਰਜ ਬਾਬੇ ਸੂਰਜ ਨੂੰ ਟਿੱਚਰਾਂ
ਦੀ ਕਰਨਾ
ਜਲਿਆਂ ਵਾਲੇ ਬਾਗ
ਕਰਦਾ ਹੈ, ਜਮੀ ਦਿਲ ਨੂੰ ਪੈਂਦੀਆਂ ਨੇ,
ਦਿਲ ਨੂੰ ਆ ਰਹੀਆਂ ਨੇ। ਲੈ ਜਮੀ
ਪੰਜਾਬੀਆਂ ਨੂੰ ਆਪਣੀ ਜਾਨ ਇਸ ਤਰ੍ਹਾਂ ਦੀਆਂ ਅਨੇਕਾਂ ਘਟਨਾਵਾਂ ਇਤਿਹਾਸ ਦੇ ਪੰਨਿਆਂ ਵਿੱਚ ਦਰਜ ਹਨ, ਜਿਨ੍ਹਾਂ ਵਿੱਚ ਪੰਜਾਬੀਆਂ ਨੇ ਦੇਸ਼ ਦੀ ਆਜ਼ਾਦੀ ਖਾਤਰ ਹੱਸ-ਹੱਸ ਕੇ ਕੁਰਬਾਨੀਆਂ ਦਿੱਤੀਆਂ।
ਜਮੀ ਦਿਲ ਤੇ ਵੱਜਦੀਆਂ ਨੇ। ਹਾਂ ਹੈਂ ਓਏ ਆ ਪੜ ਰਿਹਾ ਇਹਦਾ ਦੇਖ ਰਿਹਾ।
ਇਸ ਤਰ੍ਹਾਂ ਭਾਰਤ ਦੇ ਸੁਤੰਤਰਤਾ ਸੰਗਰਾਮ ਇਹ ਸੰਗਰਮ ਸੰਗਰਮ।
ਹਾਂ ਓਏ ਉਹ ਸਪੀਚ ਦਊਗਾ ਅੱਜ।
ਆ ਜਿਹੜੀਆਂ ਤੁਸੀਂ ਦਸਤਾਰਾਂ ਸਜਾ ਲੀਆਂ ਨਾ,
ਹਾਂ
ਨਾਲ ਹੋਰ ਵੀ ਲਾਤਾ।
ਉਹ ਚਲੋ ਤੇ ਉਹ ਲਾ ਦੀ ਤੂੰ।
ਨਾ ਨਾ ਐਂ ਕੱਟਦਾ ਆਪਾਂ, ਟੈਨਸ਼ਨ ਕਿਉਂ ਲੈਣਾ?
ਐ ਕੀ
ਸਾਰਾ ਘੰਟਾ ਲੱਗਦਾ ਇਹ ਚੀਜ਼ਾਂ ਕਰਕੇ।
ਫਿਰ ਹੁਣ ਠੀਕ
ਅੱਛਾ, ਕਿੰਨੇ ਸਬਸਕ੍ਰਾਈਬ ਹੋ ਗਏ ਤੇਰੇ ਓਏ?
ਕੋਈ ਨਾ ਕੋਈ ਤਾਂ। ਉੱਨੀ ਹਜ਼ਾਰ ਨੌ ਸੌ ਪੈਂਹਠ।
ਵਿਊਜ਼ ਵਾਲੇ ਘੱਟ ਆਉਂਦੇ ਨੇ ਪਰ ਇਹ ਕੀ ਚੱਕਰ ਆ?
ਬੰਦ ਕਰਤਾ ਸੀ,
ਕਿਉਂ?
ਐਕਸੀਡੈਂਟ ਹੋ ਗਿਆ ਸੀ।
ਅੱਛਾ, ਨਾ ਮੈਂ ਤਾਂ ਆਈ ਅੱਜ ਪਹਿਲੀ ਵਾਰ ਆਇਆ ਬਲੌਗ।
ਹੂੰ ਹੂੰ ਹੋਰ
ਹੁਣ ਘੰਟਾ ਇਹਦਾ ਸਿਰਾਂ ਕਰਾਉਂਦੇ ਨੇ। ਘੋੜੀ ਆ ਇਹ, ਘੋੜੀ ਦੇ ਰਾਜ ਦਿਖਾਵਾਂ ਮੈਂ?
ਓਏ ਭਾਈਆਂ ਤੂੰ ਆਪਣਾ ਬਾਬੇ।
ਓਏ ਨਾ ਓਏ, ਹਾਮੀ ਭਰੋ, ਦਿਖਾਵਾਂ?
ਹੂੰ।
ਓ ਨਹੀਂ ਯਾਰ, ਮੈਂ ਕਹਿਣਾ ਦਿਖਾ, ਫੁੱਦੂ ਗੱਲ ਹੋਊ ਸੁੱਖੀ।
ਦਿਖਾਵਾਂ? ਫਿਰ ਬੈਠੋ ਰੇ ਵਿਚਾਲੇ, ਨਹੀਂ ਦਿਖਾਉ।
ਓਏ ਬਾਬੇ ਨਾ ਸੁੱਖੀ, ਭਾਈਆਂ ਤੂੰ ਵੱਡਾ ਭੈਣ ਚੋਦ ਆ, ਗੱਲਾਂ ਨਹੀਂ ਕਰਿਆ ਕਰਦੇ।
ਨਾਲੇ ਭੈਣ ਚੋਦਾ,
ਪੰਜ ਮਿੰਟ ਦੇ ਬਾਅਦ ਤੇਰਾ
ਨਾਲੇ ਭਾਈ
ਨਾਲੇ ਭਾਈ।
ਵੱਡਾ ਭਾਈ।
ਇਹ ਕੀ ਗੱਲਾਂ ਬਣੀਆਂ?
ਹਾਂ
ਓਏ ਯਾਰ ਤੁਹਾਨੂੰ ਨਹੀਂ ਪਤਾ ਓਏ।
ਲੈ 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 ਲੈ।
ਓਏ ਭਾਈ ਬੱਕਰੀਆਂ ਡੱਕਰੀਆਂ ਵਾਲਾ ਬਾਈ ਮੀਤ ਵਾਲਿਆ।
ਗਰੁੱਪ ਫੋਟੋ ਦਿਖਾ ਦੂਗਾ ਇਹ।
ਹਾਂ, ਪੜ ਜਾ ਕਰਾਂ ਵਲੌਗ ਚ ਸੋ।
ਯਾ ਬੇਬੀ ਗੋ।
ਯਾ ਬੇਬੀ ਗੋ।
ਕੋਈ ਸੁਣਾ ਕੋਈ ਗੱਲਬਾਤ।
ਜੈ ਮਾਂ ਕਾਲੀ, ਧੰਨ ਧੰਨ ਗੋਪਾਲੀ।
ਆਹਾ,
ਬਸ ਨਾ।
ਐਡੀਆਂ ਲੈਣਾ ਕਹਿ ਕੇ ਤਾਂ
ਟਾਈਮ ਹੋ ਗਿਆ ਫਿਰ ਹੁਣ ਫੀਡ ਦਾ ਮੁੰਡੇ ਨੇ ਗੱਲ ਸੁਣਾਤੀ। ਚੱਲ ਸਾਢੇ ਬਾਰਾਂ ਤੋਂ ਬਾਅਦ ਤਾਂ ਗਰਾਊਂਡ 'ਚ ਹੀ ਨਹੀਂ ਨਾ ਹੁਣ ਗਿਆਰਾਂ ਕੁ ਵਜੇ ਉੱਥੇ ਉੱਪਰ ਬਿਠਾਉਣਗੇ ਲਾਇਬ੍ਰੇਰੀ 'ਚ।
ਪੂਰੀ ਪੂਰੇ ਉੱਪਰ ਆ ਲਾਇਬ੍ਰੇਰੀ ਚ ਚੱਲ ਪਾ ਲਾਇਬ੍ਰੇਰੀ ਚ ਭੈਣ ਜਦੋਂ ਏਸੀ ਚੱਲ ਰਹੇ ਹੁੰਦੇ ਨੇ।
ਹਾਂ ਵੇ,
ਔਰ
ਇਹ ਗੱਲ ਆ ਨਾ,
ਕੱਲ ਮਾਰਦੇ ਲਾਇਬ੍ਰੇਰੀ 'ਚ ਵੀ।
ਦਿਨ ਜਾ ਲੰਘੀ ਜਾਂਦਾ ਇਹ ਚੀਜ਼ ਨਾਲ ਤਾਂ ਹਨਾ,
ਹੈਂ, ਹੋਰ
ਹੋਰ ਬਈ ਵਧੀਆ ਟਾਈਮ ਪਾਸ।
ਟਾਈਮ ਪਾਸ ਹੋ ਜਾਂਦਾ ਵਧੀਆ।
ਰਾਤ ਨੂੰ ਵਧੀਆ ਟਾਈਮ ਪਾਸ ਐਡਿਟ ਕਰਨ ਵੇਲੇ ਘੰਟਾ ਲੱਗ ਜਾਂਦਾ ਭੈਣ ਚੋ।
ਤੇ ਰਣੀਆਂ ਦਾ ਹੋਣਾ ਸੀ
ਘੰਟਾ ਚੱਲ ਆਇਆ ਵੀ ਟਾਈਮ
ਹੈਂ,
ਲਾ ਲਿਆ ਦੋ ਜਣੀਆਂ
ਪਾਸ ਤਾਂ ਹੋ ਜਾਂਦਾ।
ਬੀ ਐਨ ਚ
ਸਾਰੀ ਕੁੜੀਆਂ ਜਾਣ ਸੀ।
ਐ ਤਾਂ ਉਹ ਕਿਹੜਾ ਮੈਂ ਵੀ
ਐਡਿਟ ਕਰਕੇ
ਕੱਲੀ
ਬਣਾ
ਠੀਕ ਆ ਬੀ
ਵੀਡੀਓ ਪਾਉਂਦਾ, ਬਾਜੇ ਤਾਂ ਨਹੀਂ ਪਾਉਂਦਾ?
ਲਿਆ ਸੀ, ਮੈਂ ਬਣਾ ਲਿਆ ਸੈਵਨ ਪਲੱਸ ਚ।
ਬਾਜ ਤਾਂ ਬਾਅਦ ਚ ਬੁਲਾਉਂਦਾ ਹੋਵੇਂਗਾ।
ਹੈ ਜੀ ਓਏ, ਹੈ ਜੀ ਬਣਾ ਸੈਵਨ ਪਲੱਸ ਚ ਬਣਾ ਲਿਆ ਮੈਨੇ ਬਈ, ਮੈਨੇ ਉਹ ਚ ਸੇਵ ਕਰ ਲਿਆ, ਉਹਦੀ ਭਰ ਗਈ ਸਟੋਰੇਜ ਬੱਤੀ ਜੀਬੀ ਦੀ।
ਨਾ ਆਹੀ ਬਾਜ ਆ, ਬਾਅਦ ਚ ਨਹੀਂ ਬਣਾਉਂਦਾ। ਹੂੰ ਨਾ
ਮਿਨੀ ਵਲੌਗ ਤਾਂ ਆਪਦੀ ਲਾਉਂਦੇ ਨੇ।
ਹਰੇ ਗੈਲਰੀ ਚ ਮੈਂ ਵੀਡੀਓ ਡਿਲੀਟ ਕਰਤੀ, ਉਹ ਭੈਣ ਦਾ ਲੜੋਦਾਰੀ ਡਿਲੀਟ ਹੋ ਗਿਆ, ਮੁੜ ਕੇ ਕਦੇ ਨਹੀਂ ਬਣਾਇਆ ਮੈਂ, ਅੱਜ ਤੋਂ ਬਾਅਦ ਨਹੀਂ ਬਣਾਉਂਦਾ।
ਮਿਨੀ ਵਲੌਗ ਪਾ ਲਿਆ ਕਰ ਇੰਸਟਾਗ੍ਰਾਮ। ਉਹ ਚ ਠੀਕ ਰਹਿੰਦਾ ਨਾ, ਆਪਦੀ ਆਵਾਜ਼ ਲੱਗ ਜਾਂਦੀ। ਅੱਜ ਅਸੀਂ ਆਹ ਕਰਨ ਲੱਗੇ ਇੱਕ ਬੰਦੇ ਉਹ ਚ ਵੀ ਬਹੁਤ ਜ਼ਿਆਦਾ ਮੈਂ ਦੇਖਿਆ ਯਾਰ ਕਈਆਂ ਇਹਦੇ ਨਾਲ ਉਹ ਜੀ ਐਡਿਟ ਕਰਨੀ ਵੀ ਸੌਖੀ ਹੋ ਨਾ, ਔਖੀ ਆ ਉਹ।
ਹੂੰ ਹਾਂ
ਨਾ, ਇਹਦੇ ਨਾਲ ਵੀ ਸੌਖੀ ਹੈਗੀ। ਇਹ ਚ ਗਾਲਾਂ ਗੂਲਾਂ ਜਿਹੀਆਂ ਕੱਟਣੀਆਂ ਉਹ ਚ।
ਕੀ ਕੀ ਦੱਸ ਰਿਹਾ ਰਾਜ ਦੀਆਂ ਗੱਲਾਂ? ਕੋਈ ਪੜਦਾ ਤਾਂ ਨਹੀਂ ਖੁੱਲ ਰਿਹਾ।
ਇਹ ਰਾਜ ਰਣੀਆਂ ਦੀ ਕਹਾਣੀ ਹੈ ਇਹ।
ਅੱਛਾ, ਉਹ ਤਾਂ ਮਰਿਆ ਪਿਆ ਜਮੀ, ਇੰਨਾ ਕਰਿਆ ਗਿਆ
ਰਣੀਆਂ
ਓਹੋ ਔਖਾ ਹੈ।
ਰਣੀਆਂ ਦਾ ਜਿੱਦੇ ਜਿੱਦੇ ਤੇਰੇ ਵਾਲੀ ਗੱਡੀ ਨੀ ਲਿਆਏ ਅਸੀਂ, ਤੇਰੇ ਵਾਲੀ ਗੱਡੀ ਨੀ ਲਿਆਏ ਉੱਥੋਂ, ਇੱਥੋਂ ਲੈ ਕੇ ਗਏ ਤੇ ਮਹਿਲਾਂ ਤੋਂ।
ਜੀਵਨ ਲੀਲਾ।
ਹਾਂ
ਨੂੰ ਗੱਲ ਫੇਰ ਦੱਸੂ, ਬੁਲਾਓ ਚੱਲ ਰਿਹਾ, ਤੈਨੂੰ ਬਾਅਦ ਚ ਦੱਸੂ ਆਪ।
ਬੰਦ ਚੱਕ ਫਿਰ ਬਣਦਾ ਹੈ?
Yes bro, yes.
ਬਣਦਾ ਵਲੌਗ ਐ ਬਣਦਾ ਕਿਤੇ।
ਅੱਜ ਨਹੀਂ ਗਿਆ ਹੋਰੀ ਆ ਗਏ ਪਰ ਕੰਮ ਤੇ ਨਹੀਂ ਗਿਆ।
ਹੈਂ, ਕਿਹੜੇ ਕੰਮ ਤੇ? ਇਹ ਭੈਣ ਦੀ ਕਿਹੜੇ ਕੰਮ ਕਰਦਾ ਭਾਲ
ਉਹ ਵੀਰੇ ਕੰਮ ਨਹੀਂ ਹੁੰਦਾ, ਸਰਵਿਸ ਓਨਲੀ ਸਰਵਿਸ। ਆਪਾਂ ਵੀਰੇ ਹਾਰਡਵੇਅਰ ਸੌਫਟਵੇਅਰ ਇੰਜੀਨੀਅਰ ਆਂਗੇ ਹੈ ਵਾ ਤੈਨੂੰ।
ਛੋਟੀ ਭੈਣ ਨੂੰ ਐਡੀ ਨੌਲੇਜ ਹੈਗੀ ਆ ਤੈਨੂੰ?
ਹਾਂ, ਇਹਨਾਂ ਬੋਲ ਕੇ ਪੁੱਛਾਂ ਦੱਸਾਂ ਤੇਰਾ ਕਿਹੜਾ ਸਪਰੇ ਪਿਆ।
ਤੈਨੂੰ ਭੈਣ ਦਾ ਸੈਟਿੰਗਾਂ ਦਾ ਤਾਂ ਪਤਾ ਨਹੀਂ ਕਿੱਥੇ ਹੁੰਦੀਆਂ ਨੇ।
ਸੈਟਿੰਗ ਆ ਤੇਰੀ ਸਾਰੀ ਬਾਇਸ ਕਰ, ਤੇਰੀ ਸਾਰੀ ਬਾਇਸ ਕਰ ਦਿੰਨੇ ਆਗੇ।
ਉਹ ਕੀ
ਜਿਹੜੇ ਬੰਦੇ ਨੂੰ ਪਤਾ ਬਾਇਸ ਕੀ ਹੁੰਦੇ ਆ, ਬੰਦੇ ਨੂੰ ਕਮੈਂਟ ਦੱਸ ਦਿਓ।
ਨਾ ਵੀਰੇ, ਉਹਨੂੰ ਉਹਨੂੰ ਉਹਦੀ ਕਰ, ਇਹ ਸਰਵਿਸ ਕਰਨ ਵਾਲੀ ਆ।
ਇਹ ਤਾਂ ਆਪ ਵਿਚਾਰਾ ਸੈੱਟ ਹੋਇਆ ਫਿਰਦਾ।
ਥੋੜਾ ਜਿਹਾ ਮਗਲੇ ਗਾੜਾ ਹੋ ਰਿਹਾ ਇਹਦਾ,
ਇਹਦੇ ਵਾਲਾ ਮਗਲਾ ਰੂਲ ਨਹੀਂ ਮਿਲਦਾ ਹੈਗਾ, ਉਹ ਉਹ ਸਪੈਸ਼ਲ ਇੰਪੋਰਟ ਕਰਾਉਣਾ ਪੈਂਦਾ ਹੈਗਾ।
ਉਹ ਬਣਾਉਣਾ ਪਊਗਾ ਆਪਾਂ ਨੂੰ, ਆਪਾਂ ਨੂੰ ਹਾਰਡ ਵਰਕ ਕਰਨਾ ਪਊ।
ਹੂੰ ਟਾਈਮ ਲੱਗਦਾ, ਟਾਈਮ ਲੱਗਦਾ।
ਡੱਬਾ ਮੰਗਾਇਆ ਕਰ ਯਾਰ ਚੌਥੀ ਭੈਣ ਕਿਸੇ ਨੇ।
ਆ ਕੜੀ ਪਨੀਰ ਬਾਬਿਓ,
ਨਵੀਂ ਡਿਸ਼, ਨਵੀਂ ਨਵੀਂ ਡਿਸ਼ ਆਈ ਆ।
ਅੱਧੀ ਅੱਧੀ ਬੁਰਕੀ ਆਈ ਆ। ਆ ਝੁੱਡੂ ਜਿਆਦਾ ਮੇਰੇ ਸਾਲ ਹਟ ਹੀ ਨਹੀਂ ਰਿਹਾ।
ਇੱਕ ਚੁੱਟੂ ਕਿਵੇਂ ਕਰਦਾ ਹੁੰਦੀ ਹਰੇਕ ਵੀਡੀਓ ਚ।
ਜਦੋਂ ਇਹਦੇ ਕਿ ਨਹੀਂ ਕਰਦੇ ਕੈਮਰਾ ਐ ਕਰੂ ਬਸ। ਇਹ ਕੜੀ ਪਨੀਰ ਕੀ ਖਾਦਾ ਓਏ? ਐ ਮੈਂ ਭੁੱਖ ਲੱਗ ਗਿਆ। ਚੱਲਣ ਦੇ, ਚੱਲਣ ਦੇ ਘਰਾਟ।
ਮੂੰਹ ਮੱਤੇ ਲੱਗਿਆ ਕੁਛ।
ਹੂੰ ਹੋ ਸ਼ਹਿਰੀ ਹੈ, ਸੈੱਟ ਹੈ।
ਕੜੀ ਪਨੀਰ ਖਾ ਕੇ ਦਿਲ ਗਾਰਡਨ ਗਾਰਡਨ ਹੋ ਗਿਆ।
ਇਹ ਐ ਬੰਦ ਨਹੀਂ, ਐ ਬੰਦ ਨਹੀਂ ਹੋ ਸਕਦਾ,
ਹੋਰ ਨਾ ਕੜੀ ਪਨੀਰ ਖਾ ਕੇ ਕਿਵੇਂ ਫੀਲ ਹੋ ਰਿਹਾ ਤੈਨੂੰ?
ਬੱਤ ਹੀ ਆਈ ਜਾਂਦੇ ਨੇ।
ਬੱਤ ਜਾਈ ਨੇ।
ਆ ਨਹੀਂ ਲੱਗ ਰਿਹਾ।
ਆਹ
ਉਹ ਪਹਾੜ ਵਾਲਾ ਸੀਨ ਝੱਡੂ ਨੂੰ ਆਉਂਦਾ ਯਾਰ।
ਹੂੰ ਹੂੰ
ਯਾਦ ਆਉਂਦਾ ਉਹ ਪਹਾੜ ਵਾਲਾ ਸੀ ਨੇ ਕਹਿੰਦਾ ਕਿੱਥੇ ਗਿਆ?
ਪਹਾੜਾਂ ਵਾਲਾ, ਪਹਾੜਾਂ ਵਾਲੀ ਮੈਗੀ ਯਾਦ ਆ ਗਈ ਓਏ।
ਕੀ ਆ ਗਿਆ?
ਆਜ਼ਾਦੀ ਹੈ ਮਸੀਦ ਭਗਤ ਸਿੰਘ ਹੀ ਕਹਿ ਗਿਆ ਸੀ ਮੈਂ ਕੱਲ ਨੂੰ ਆਜ਼ਾਦੀ ਹੈ।
ਕਹਿੰਦਾ ਭਗਤ ਸਿੰਘ।
ਓਏ ਹੋਰ ਆ। ਲਓ ਜੀ
ਇਹਨਾਂ ਦਾ ਫੋਨ ਮੈਨੂੰ ਫੜਾ ਰਾ, ਮੈਂ ਕਰਦਾ ਲਾਈਵ ਟੈਲੀਕਾਸਟ। ਹਾਂ ਓਏ, ਕੱਲ ਨੂੰ ਕੱਲ ਨੂੰ ਕੀ ਚੀਜ਼ ਹੈ?
ਪੰਦਰਾਂ ਅਗਸਤ
ਕੀ ਉਹਦਾ ਉਹ ਕੀ ਹੈ, ਮਤਲਬ ਕੀ ਹੈ?
ਕੀ ਹੈ?
ਲੈ ਇਹੋ ਜੇ ਤੁਸੀਂ ਕਿਹੜੇ ਕਾਲਜ ਪੜ੍ਹਦੇ ਤੁਸੀਂ? ਹੈਲੋ ਹੈਲੋ, ਕੱਲ ਨੂੰ ਕੀ ਦਿਨ ਹੈ?
ਹਾਂ, ਕੱਲ ਵੀਰਵਾਰ ਆ।
ਦਿਨ ਡੇਟ
ਹੈਂ, ਡੇਟ ਪੰਦਰਾਂ ਅਗਸਤ।
ਕੀ ਹੁੰਦਾ ਪੰਦਰਾਂ ਅਗਸਤ ਦਾ?
ਦੇਸ਼ ਆਜ਼ਾਦ ਹੋਇਆ। ਦੇਸ਼ ਆਜ਼ਾਦ ਹੋਇਆ।
ਦੇਸ਼ ਆਜ਼ਾਦ ਹੋਇਆ ਸੀ। ਤੇ ਪੜ੍ਹਨ ਵਾਲਾ ਬੱਚਾ ਤੂੰ, ਕਿਹਨੇ ਯਾਦ ਕਰਾਇਆ ਸੀਗਾ?
ਹਾਂ ਇਤਨਾ ਨਹੀਂ ਕੋਈ ਪਤਾ। ਬੱਗੇ ਨੇ,
ਹਾਂ ਬੱਗੇ ਨੇ। ਉਹਦਾ ਸਿਰ ਹੈ ਉਹਦਾ, ਹੁਣ ਤਾਂ ਮੈਂ ਦੱਸੀ ਤਾਂ ਜਾਨਾ ਉਹਦਾ।
ਬੱਗੇ ਖੋਪੜੇ ਨੇ। ਕਈ ਵਾਰ ਤਾਂ ਗਾਲ ਵੀ ਕੱਢ ਦਿੰਦਾ।
ਹਾਂ ਬਾਈ,
ਲੈ ਮਹਾਦੇਵ ਦਾ ਕੁੱਜਾ ਇਹ।
ਆਪਣੇ ਸੱਜਣ ਦੱਸ ਵੀ ਪੰਦਰਾਂ ਅਗਸਤ ਦਾ ਅਸਲ ਮੀਨਿੰਗ ਕੀ ਚੀਜ਼ ਹੈ?
ਲੈ ਬੱਗੇ ਖੋਪੜਾ, ਬੱਗੇ ਖੋਪੜੇ ਨੇ ਦੇਸ਼ ਆਜ਼ਾਦ ਕਰਾਇਆ ਸੀਗਾ।
ਮੈਂ ਤਾਂ ਸਿੱਖਣਾ ਤੁਹਾਡੇ ਤੋਂ। ਕਰ ਦੇ ਇੱਕ ਮਿੰਟ। ਹਾਂ ਹੁਣ ਦੱਸ।
ਬੱਗੇ ਖੋਪੜੇ ਨੇ ਦੇਸ਼ ਆਜ਼ਾਦ ਕਰਾਇਆ ਸੀ।
ਆ
ਇਹ ਇਹ ਓਏ ਨਹੀਂ, ਇਹ ਪਤਾ ਹੀ ਗੱਲ ਹੈ, ਇਹ ਤਾਂ ਦੱਸ ਰਿਹਾ ਕਿਉਂਕਿ ਇਹ ਜਿਹੜੀ ਪੀੜ੍ਹੀ ਚੱਲੀ ਹੋਈ ਹੈ, ਇਹ ਉੱਥੋਂ ਹੀ ਤਾਂ ਚੱਲੀ ਹੋਈ ਹੈ।
ਹਾਂ
ਹੋਰ ਭੋਰਤੀ।
ਹੋਰ ਬੱਗੇ ਖੋਪੜੇ ਹੋਰੀ ਨੇ ਇਹ ਸਿਰਾ ਕਰਾਉਂਦੇ ਨੇ, ਉਹ ਫਸ ਨਾ ਜਾਈ।
ਮੈਂ ਕਈ ਵਾਰ ਤਾਂ ਬਾਬੇ ਗਾਲ ਵੀ ਕੱਢ ਦਿੰਦਾ।
ਉਹ ਹੁਣ ਬੋਤਲ ਵੀ ਲਾ ਦਿੰਦਾ
ਤੇਰੇ ਲਾਣੇਦਾਰ ਦਾ ਤਾਂ ਨਾਮ ਮੂੰਹ ਤੇ ਚੜ ਰਿਹਾ। ਤਾਂ ਹੀ ਇਹਦਾ ਬਾਬਾ ਵੀ ਕਹਿੰਦਾ ਬਾਬਾ ਭੈਣ ਕਹਿੰਦਾ ਖੜੀ ਰਹਿੰਦਾ।
ਤਾਂ ਹੀ ਤਾਂ ਉਹ ਕਰਦਾ ਇਹ।
ਇਹਦਾ ਬਾਬਾ ਵੀ ਕਹਿੰਦਾ ਖੜੀ ਰਹਿੰਦਾ। ਓਏ ਇਹ ਜੇ ਭਲਾ ਸੱਭਿਆਚਾਰਿਕ ਪਾਉਣੇ ਨੇ, ਸੱਭਿਆਚਾਰਿਕ ਪਾਉਣੇ ਨੇ।
ਆ ਲੋ ਜੀ ਬਾਬੇ, ਆ ਬੰਦਾ ਭਾਸ਼ਣ ਦੇਣ ਜਾਊਗਾ। ਜਿੰਦਾਬਾਦ।
ਖੜਕ ਖੜ ਕੇ ਜਗ੍ਹਾ ਦਿਆ ਪੂਰੀ। ਮਾਫ ਕਰੋ, ਵਾਪਸ ਕਰੋ, ਨਾ ਨਾ ਵਾਪਸ ਕਰੋ, ਵਾਪਸ ਕਰੋ।
ਮਾਫ ਕਰੀਏ ਜਾਨ, ਵਾਪਸ ਕਰੋ। ਜਿੰਦਾਬਾਦ।
ਸਹੀ ਗੱਲ ਹੈ। ਉਹ ਖੜ ਖੜ ਕੇ ਲਾ ਇਹ ਨਾਰਾ
ਹਾਂ ਭਾਸ਼ਣ ਪੂਰਾ ਤਕੜਾ ਦੇਈ।
ਭਾਸ਼ਣ ਓਏ ਬਾਅਦ ਚੋਂ ਐਸੇ ਇਨਕਲਾਬ ਜਿੰਦਾਬਾਦ ਕਹਾਂ।
ਕਹਿਦੀ ਕਹਿਦੀ ਨਾ, ਇਹ ਭਾਸ਼ਣ ਦੇ ਕੇ
ਖੜ ਕੇ ਗਏ, ਐ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ।
ਓਏ ਉੱਥੇ ਭਾਸ਼ਣ ਦੇਊਂਗਾ ਜਦੋਂ
ਆਊਗਾ ਉੱਥੇ, ਕਹਿੰਦਾ ਬਾਅਦ ਚੋਂ।
ਪਹਿਲਾਂ ਹੀ ਕਹਿੰਦੇ ਨੇ ਹੋਰ ਕੀ ਹਾਲ ਚਾਲ ਦੋਸਤੋ,
ਓਏ ਹਾਂ ਐ ਕਹਿਦੀ ਓਏ ਬਾਅਦ ਚੋਂ, ਸਾਰਿਆਂ ਨੂੰ ਬੋਲ ਕੇ ਐ ਕਹਿੰਦੀ ਕਿ ਕੀ ਹਾਲ ਆ ਦੋਸਤੋ।
ਇਹ ਕਹਿਣਾ ਪਹਿਲਾਂ।
ਐ ਨੀ ਜੀ, ਕੀ ਹਾਲ ਚਾਲ ਜੀ ਦੋਸਤੋ।
ਹਾਂ ਸਟਾਰਟਿੰਗ 'ਚ ਕਹਿਣਾ ਇਹ, ਸਟਾਰਟਿੰਗ 'ਚ
ਹਾਂ ਐ ਕਹਿੰਦੀ।
ਉਹ ਕਾਨੂੰਨ ਦੇ ਪ੍ਰਿੰਸੀਪਲ ਬੈਠਾ ਤੇ ਐਚਓਡੀ, ਉਹਨਾਂ ਨੇ ਇਹ ਵੀ ਦੇਖਣਾ ਨਾ ਬਾਅਦ ਚੋਂ ਕੱਟਣਾ, ਪਹਿਲਾਂ ਮੂੰਹ ਦੇਖੀ ਸਾਈ।
ਜਾਂ ਕੁਛ ਨਹੀਂ ਕਹਿੰਦੇ ਹੈਗੇ।
ਉਹ ਬਾਅਦ ਚੋਂ ਕਹਿਦੀ, ਬਾਅਦ ਚੋਂ ਕਹਿਦੀ ਜੋ ਸਾਰਾ ਕੁਝ ਨਿਬੜ ਗਿਆ
ਉਹ ਨਹੀਂ, ਸਟਾਰਟਿੰਗ 'ਚ ਵਧੀਆ।
ਤਾਂ ਸਟਾਰਟਿੰਗ।
ਤੇ ਤਾਂ ਸੰਦੀਪ ਨੂੰ ਪੜ ਰਿਹਾ।
ਲਓ ਦੇਖ ਲਓ ਦੋਸਤੋ, ਸਾਰੇ ਬੈਠੇ ਨੇ। ਕੱਲ ਨੂੰ ਪੰਦਰਾਂ ਅਗਸਤ ਹੈ, ਅੱਜ ਪੰਦਰਾਂ ਅਗਸਤ ਤੇ ਫਿਲਮ ਦਿਖਾ ਰਹੇ ਨੇ ਸਾਨੂੰ। ਆ ਇੱਧਰ ਘੋੜੀ ਹੋਰੀ। ਹਾਂ ਘੋੜੀ।
ਓਏ ਓਏ, ਇੱਧਰ ਸਤਨਾ ਕਹਾਂ।
ਹੈਂ?
ਮੇਰੇ ਸਾਰੇ ਸਾਥੀ ਅਤੇ ਸਾਥਣਾਂ ਨੂੰ ਸਤਿ ਸ਼੍ਰੀ ਅਕਾਲ।
ਐਂ ਕਹਿ ਦੀ।
ਸਾਥਣਾ ਕਹਾਂ।
ਕਹਿ ਦੀ।
ਉਹ ਨਾਮ ਕਟਵਾ ਦੇ ਮੇਰਾ ਮੈਂ ਯਾਰ।
ਉਹ ਕੁਛ ਨਹੀਂ ਕਹਿੰਦੇ ਯਾਰ, ਟੈਨਸ਼ਨ ਕਿਉਂ ਲੈਣਾ ਤੂੰ? ਬੈਠੇ ਤੇਰੇ ਨਾਲ ਅਸੀਂ।
ਹਾਂਜੀ, ਕੀ ਹਾਲ ਚਾਲ ਜੀ ਦੋਸਤੋ? ਅਤੇ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਅੱਜ ਤੁਹਾਡੇ ਨਾਲ ਭਾਰਤ ਦੀ ਆਜ਼ਾਦੀ ਵਿੱਚ ਪੰਜਾਬ ਦੇ ਲੋਕਾਂ ਅਤੇ ਉਹਨਾਂ ਦੇ ਸੰਘਰਸ਼ ਬਾਰੇ ਗੱਲ ਕਰਾਂਗਾ। ਅੱਜ ਅਸੀਂ ਸਾਰੇ ਆਜ਼ਾਦ ਭਾਰਤ ਦੀ ਆਜ਼ਾਦ ਹਵਾਵਾਂ ਦਾ ਨਿੱਘ ਮਾਣ ਰਹੇ ਹਾਂ। ਇਹਨਾਂ ਨਿੱਘਾਂ ਦਾ ਸਿਹਰਾ ਖਾਸ ਕਰਕੇ ਪੰਜਾਬੀਆਂ ਨੂੰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੇ ਭਾਰਤ ਦੀ ਆਜ਼ਾਦੀ ਵਿੱਚ ਬਹੁਤ ਯੋਗਦਾਨ ਦਿੱਤਾ। ਉੱਨੀ ਸਾਲ ਦੇ ਕਰਤਾਰ ਸਿੰਘ ਸਰਾਭਾ ਨੇ ਆਪਣਾ ਕੈਰੀਅਰ ਬਣਾਉਣ ਦੀ ਥਾਂ ਆਪਣਾ ਸਾਰਾ ਜੀਵਨ ਦੇਸ਼ ਦੇ ਹਵਾਲੇ ਕਰ ਦਿੱਤਾ ਅਤੇ ਉਹਨਾਂ ਦੇ ਵਿਚਾਰਾਂ ਨਾਲ ਅੱਜ ਅਸੀਂ ਬਹੁਤ ਸਾਰੀਆਂ ਹਵਾਵਾਂ ਦਾ ਨਿੱਘ ਮਾਣ ਰਹੇ ਹਾਂ। ਹਵਾਵਾਂ ਨਹੀਂ ਹੈਗੀਆਂ, ਉਹ ਮੈਂ ਕਹਿਤਾ ਮੈਂ ਝੂਠ ਬੋਲਦਾ। ਗਦਰੀ ਨੇ ਬਾਬਿਆਂ ਨੇ ਗਦਰੀ ਲਹਿਰ ਚਲਾ ਕੇ ਬ੍ਰਿਟਿਸ਼ ਸਰਕਾਰ ਨਾਲ ਮੱਥਾ ਲਾਇਆ ਅਤੇ ਉਹਨਾਂ ਦੀਆਂ ਕੰਧਾਂ ਹਿਲਾ ਦਿੱਤੀਆਂ। ਭਗਤ ਸਿੰਘ ਦੀ ਆਜ਼ਾਦੀ ਦੀ ਗੱਲ ਕਰੇ ਤੋਂ ਬਿਨਾਂ ਅਤੇ ਉਹਨਾਂ ਦੀ ਸ਼ਹੀਦੀ ਤੋਂ ਬਿਨਾਂ ਸਾਡਾ ਇਹ ਆਜ਼ਾਦੀ ਦਿਵਸ ਅਧੂਰਾ ਹੈ। ਉਹਨਾਂ ਦੇ ਵਿਚਾਰਾਂ ਨਾਲ ਬ੍ਰਿਟਿਸ਼ ਸਰਕਾਰ ਨੇ ਬਹੁਤ ਸਾਰੇ ਅੰਦੋਲਨਾਂ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਵੀ ਉਹਨਾਂ ਨਾਲ ਦੇ ਨਾਲ ਫਾਂਸੀ 'ਤੇ ਲਟਕਾ ਦਿੱਤਾ। ਜਲਿਆਂ ਵਾਲੇ ਬਾਗ ਵਿੱਚ ਸੈਂਕੜੇ ਪੰਜਾਬੀਆਂ ਨੂੰ ਆਪਣੀ ਜਾਨ ਕੁਰਬਾਨ ਕਰ ਦਿੱਤੀ, ਜਿਸ ਕਰਕੇ ਅਸੀਂ ਸਾਰੇ ਕਹਿ ਸਕਦੇ ਹਾਂ ਕਿ ਪੰਜਾਬੀਆਂ ਦੀ ਸ਼ਹਾਦਤ ਤੋਂ ਬਿਨਾਂ ਆਜ਼ਾਦੀ ਦਿਵਸ ਅਧੂਰਾ ਹੈ। ਇਨਕਲਾਬ ਜਿੰਦਾਬਾਦ।
ਆਹ ਦੇਖ ਲਓ, ਆਪਣੇ ਵਾਲ ਆਪਾਂ ਛੋਟੇ ਕਰਾ ਰੱਖੇ ਨੇ ਕਿਉਂਕਿ ਆਪਾਂ ਪੱਗ ਬੰਨ੍ਹਦੇ ਹਾਂ, ਹੁਣ ਮਾੜਾ ਜਿਹਾ ਪੱਗ ਖਰਾਬ ਹੋ ਗਈ ਸੀ, ਦੁਬਾਰਾ ਬੰਨਾਂਗੇ। ਤੇ ਬਾਕੀ ਬਾਬਿਓ ਆਪਣੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਵਲੌਗ ਤੁਸੀਂ ਦੇਖ ਲਿਆ। ਤੇ ਮੈਂ ਇਹ ਕਹਿਣਾ, ਦੁਨੀਆ ਦੀ ਟੈਨਸ਼ਨ ਲੈਣ ਦੀ, ਪੈਸੇ ਦੀ, ਜਿਹਦੇ ਕਰਜ਼ਾ ਭੈਣ ਦੀ ਟੰਬਾ ਲਾਇਆ ਕਰਜ਼ਾ, ਕੋਈ ਚੱਕਰ ਨਹੀਂ, ਨਜ਼ਾਰੇ ਲਓ ਆਪਦੇ, ਜਿੰਨੇ ਨਜ਼ਾਰੇ ਲੈਤੇ ਨੇ ਜਾਂਦੇ ਉਹਨੇ ਲੈ ਲਓ ਬਾਈ। ਕੀ ਪਤਾ ਭੈਣ ਚੋ ਕਦੋਂ ਪੜਾਕਾ ਪੈ ਜਾਣਾ, ਕੋਈ ਚੱਕਰ ਨਹੀਂ। ਲੋਕ ਤਾਂ ਮੱਚਦੇ ਰਹਿੰਦੇ ਨੇ, ਲੋਕਾਂ ਦੀ ਪਰਵਾਹ ਨਾ ਕਰੋ। ਲੋਕ ਤਾਂ ਸਾਲੇ ਪਾਠ ਕਰਦੇ ਨੂੰ ਵੀ ਨਹੀਂ ਜਰਦੇ, ਲੋਕ ਸਾਰੇ ਬਾਹਰੇ ਫਿਰਦੇ ਨੂੰ ਵੀ ਨਹੀਂ ਜਰਦੇ। ਤਾਂ ਇਸ ਕਰਕੇ ਲੋਕਾਂ ਦੀ ਪਰਵਾਹ ਛੱਡ ਦਿਓ, ਤੁਸੀਂ ਪਾਠ ਕਰਨ ਲੱਗ ਜਾਓ, ਗੁਰੂ ਘਰ ਜਾਣ ਲੱਗ ਜਾਓ, ਤੁਹਾਡੀ ਤਾਂ ਵੀ ਨਿੰਦਿਆ ਕਰਨਗੇ ਵੀ ਹੁਣ ਗੁਰੂ ਘਰ ਜਾਣ ਲੱਗ ਗਏ ਛੇਤੀ, ਠੀਕ ਆ। ਲੋਕਾਂ ਦੀ ਪਰਵਾਹ ਛੱਡ ਦਿਓ, ਲੋਕ ਤਾਂ ਸਾਲੇ ਫੁੱਦੂ ਨੇ। ਤੇ ਬਾਕੀ ਦੂਜੀ ਗੱਲ, ਜਿਹੜੇ ਬਾਹਲੇ ਸਟਾਰ ਜੇ ਬਣਦੇ ਨੇ ਨਾ, ਕੋਈ ਨਾ, ਟਾਈਮ ਹੁਣ ਵੀ ਆਪਣਾ, ਬਾਅਦ ਚੋਂ ਵੀ ਆਪਣਾ ਹੀ ਹੋਊ, ਟਾਈਮ ਨਹੀਂ ਜਾਣ ਦਿੰਦੇ, ਠੀਕ ਆ। ਟਾਈਮ ਆਪਣਾ, ਬਾਕੀ ਜਿੱਦੇ ਟਾਈਮ ਆ ਗਿਆ ਸਮਾਰ ਕੇ, ਉਹਦੇ ਸਮਾਰ ਕੇ ਹੀ ਪੜਾਕੇ ਪਾ ਕੇ ਦਿਖਾ ਦਾਂਗੇ। ਤੇ ਜਿਹੜਾ ਸਾਲਾ ਫੁੱਦੂ ਜਿਹਾ ਕੰਮ ਕਰਦੇ ਨਾ ਭੈਣ ਚੋ ਦੱਲੇ ਵਾਲੇ, ਜਿਹੜੀ ਯਾਰੀ 'ਚ ਬੈਠ ਕੇ ਖਾ ਪੀ ਕੇ ਰੋਟੀਆਂ ਯਾਰ ਦੇ ਘਰੇ ਖਾ ਕੇ, ਤੇ ਉਹਨਾਂ ਭੈਣ ਦੀ ਨਾ ਜੈ, ਇਹ ਗੱਲਾਂ ਥੋੜੀ ਹੁੰਦੀਆਂ ਨੇ, ਬੰਦੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ।
ਮਰਦ ਦਾ ਖੂਨ ਹੁੰਦਾ ਤਾਂ ਇਹ ਨਹੀਂ ਕਰਦੇ, ਖੂਨ ਸਾਲਾ ਮਰਦ ਦਾ ਹੋਣਾ ਚਾਹੀਦਾ। ਜੋ ਸਾਲਾ ਖੂਨ ਖਰਾਬ ਹੋਵੇ ਨਾ, ਫਿਰ ਭੈਣ ਚੋ ਜਿਹੜਾ ਬੰਦਾ ਕਰਨਾ ਚਾਹੁੰਦਾ ਉਹੀ ਕਰੂ। ਸਾਲਿਓ ਤੁਹਾਨੂੰ ਸਾਰੀ ਦਿਹਾੜੀ ਖਵਾ ਕੇ, ਤੁਹਾਨੂੰ ਸਾਰੀ ਦਿਹਾੜੀ ਕਮਾ ਕੇ ਭੈਣ ਚੋ ਇਹ ਸੁਲਾ ਦਿੱਤਾ ਮੈਨੂੰ, ਵਾਹ ਜੀ ਵਾਹ, ਬਹੁਤ ਵਧਾਈਆਂ ਵੀਰੇ। ਤੁਹਾਡੇ ਅੱਜ ਨਾ ਜਿਹੜੇ ਘਾਟੇ ਨੇ ਮੈਨੂੰ ਬਹੁਤ ਜੋਗਾ ਕਰਤਾ। ਆਪਾਂ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗਾ ਤੁਹਾਡੇ ਘਾਟੇ ਨੇ ਕਰਤਾ। ਠੀਕ ਆ, ਤੁਸੀਂ ਮੈਨੂੰ ਘਾਟਾ ਦਿੱਤਾ, ਮੈਨੂੰ ਦੁੱਖ ਲੱਗਿਆ ਬਹੁਤ, ਤੇ ਪਰ ਹੁਣ ਆਪਾਂ ਖੁਸ਼ ਹਾਂ ਕਿਉਂਕਿ ਉਹ ਘਾਟੇ ਨੇ ਆਪਾਂ ਨੂੰ ਬਹੁਤ ਕੁਝ ਸਿਖਾਤਾ, ਬਹੁਤ ਕੁਝ ਬਣਾਤਾ। ਤੇ ਬਾਕੀ ਐ ਕਹਿੰਦੇ ਬਾਬੇ ਯਕੀਨ ਦੇਖ ਕੇ ਕਰੋ, ਬੰਦੇ ਸਾਲੇ ਆਏ ਜੇ ਸੱਪ ਨੇ ਨਾ, ਸਾਲੇ ਜਮੀ ਇਹੋ ਜਿਹੀ ਥਾਂ ਤੇ ਡੰਗ ਮਾਰਦੇ ਨੇ ਨਾ, ਸਾਲਾ ਸਮਝਿਆ ਵੀ ਨਹੀਂ ਜਾਂਦਾ ਬੰਦੇ ਤੋਂ। ਠੀਕ ਆ, ਬੰਦੇ ਬੜੇ ਖਰਾਬ ਨੇ, ਬੰਦੇ ਸਮਝਣ ਵੀ ਨਹੀਂ ਦਿੰਦੇ ਕਿੱਥੇ ਸੱਟ ਮਾਰਨੀ। ਐ ਜੀ ਥਾਵੇਂ ਸੱਟ ਮਾਰਦੇ ਨੇ ਬਾਬਿਓ, ਬੰਦਾ ਸਾਲਾ ਸੋਚ ਵੀ ਨਹੀਂ ਸਕਦਾ ਵੀ ਕਰਾਂ ਤਾਂ ਕਰਾਂ ਕੀ। ਠੀਕ ਆ, ਬਚ ਕੇ ਰਹੋ ਇਹੋ ਜਿਹੇ ਬੰਦਿਆਂ ਤੋਂ। ਬਾਕੀ ਨਜ਼ਾਰੇ ਲਓ, ਟੈਨਸ਼ਨ ਨਾ ਲਓ। ਕਈ ਬੰਦੇ ਆਪਾਂ ਆਪਾਂ ਨੂੰ ਕਿਹੜਾ ਚੱਕਰ ਆ ਆਪਣਾ, ਜਿਹਨੇ ਦੇਖਣਾ ਬਲੌਗ ਦੇਖ ਲਓ, ਨਹੀਂ ਦੇਖਣਾ ਨਾ ਤੁਹਾਡੀ ਮਰਜ਼ੀ ਆ। ਪਰ ਕਈ ਬੰਦੇ ਜਿਹੜੇ ਕੁੜੀਆਂ ਪਿੱਛੇ ਬਾਹਲੇ ਸੀਰੀਅਸ ਹੁੰਦੇ ਨੇ ਨਾ, ਸੁਸਾਈਡ ਕਰਦੇ ਨੇ ਜਾਂ ਹੋਰ ਕਰਦੇ ਨੇ, ਬਾਈ ਤੁਸੀਂ ਮਰ ਗਏ ਨਾ ਤੁਹਾਡਾ ਘਰ ਰੁਲ ਜਾਂਦਾ, ਕਿਸੇ ਦਾ ਕੁਛ ਨਹੀਂ ਜਾਂਦਾ। ਕੁੜੀ ਆਪਦੇ ਘਰੇ ਰਹਿੰਦੀ ਆ, ਟੌਰ ਨਾਲ ਵਿਆਹ ਕਰਾਉਂਦੀ ਆ ਨਾ, ਦੋ ਦਿਨ ਰਹੂਗੀ, ਦਸ ਦਿਨ ਰਹੂਗੀ, ਚੱਲ ਜੇ ਯਾਦ ਵੀ ਆ ਗਿਆ। ਅਸਲ ਵਿੱਚ ਤਾਂ ਜਿਹਨੇ ਜੋ ਤੁਹਾਡੇ ਨਾਲ ਚਾਹੁੰਦੇ ਜੀ ਨਹੀਂ ਕਰੀ, ਉਹ ਮਰ ਕੇ ਕੀ ਯਾਦ ਕਰੂਗੀ ਤੁਹਾਨੂੰ। ਠੀਕ ਆ, ਪਹਿਲੀ ਗੱਲ ਤਾਂ ਇਹ ਆ। ਤੇ ਦੂਜੀ ਗੱਲ ਮੇਰਾ ਭਰਾ, ਇਹ ਫੁੱਦੂ ਕੰਮਾਂ 'ਚ ਕੋਈ ਫਾਇਦਾ ਨਹੀਂ ਗਾ ਨਾ, ਇਹ ਸਾਲੇ ਫੁੱਦੂ ਕੰਮ ਨੇ, ਇਹਨਾਂ 'ਚ ਕਿਸੇ ਨੇ ਕੁਛ ਨਹੀਂ ਕੱਢਿਆ। ਤੇ ਮੇਰਾ ਭਰਾ ਬਣ ਕੇ ਸਾਰੇ ਹਨਾ ਆਪਦੀ ਮਾਂ ਪਿਓ ਕਣੀ ਦੇਖ ਕੇ ਚੱਲੋ। ਤੇ ਮੇਰਾ ਵੀਰ ਕੋਈ ਵੀ ਨਸ਼ਾ ਪੱਤਾ ਕਰਦੇ ਹੋ ਨਾ, ਨਸ਼ਾ, ਪੈਸੇ ਦਾ ਨਸ਼ਾ, ਕੁੜੀ ਦਾ ਨਸ਼ਾ, ਕੋਈ ਵੀ ਨਸ਼ਾ, ਜਿੰਨੇ ਤੱਕ ਲਿਮਟ 'ਚ ਆਓ ਉਹਨਾਂ ਤੱਕ ਸੈੱਟ ਆ। ਜਦੋਂ ਲਿਮਟ ਪਾਰ ਕਰ ਗਿਆ, ਕੋਈ ਵੀ ਨਸ਼ਾ ਸਾਲਾ ਬਹੁਤ ਤੰਗ ਕਰਦਾ। ਕੋਈ ਵੀ ਚੀਜ਼ ਆ ਲਿਮਟ 'ਚ ਕਰੋ ਜਿੰਨੀ ਕਰਨੀ ਆ, ਠੀਕ ਆ। ਲਿਮਟ ਤੋਂ ਬਾਹਰ ਜਾਵਾਂਗੇ ਆਪਾਂ ਤਾਂ ਖਤਮ ਆ। ਕੋਈ ਵੀ ਚੀਜ਼ ਆ ਉਹ, ਪੈਸਾ, ਪਿਆਰ, ਕਿਸੇ ਨਾਲ ਪਿਆਰ ਪਾਉਣਾ ਵਾਹਿਗੁਰੂ, ਕਿਸੇ ਨਾਲ ਪਿਆਰ ਪੈ ਗਿਆ ਲਿਮਟ ਤੋਂ ਪਰਾਂ, ਉਹ ਵੀ ਜ਼ਿਆਦਾ ਧੱਕਾ। ਕਿਉਂਕਿ ਹਨਾ ਜਦੋਂ ਆਪਾਂ ਕਿਸੇ ਨਾਲ ਜ਼ਿਆਦਾ ਕਰ ਲੈਂਦੇ ਹਾਂ ਮੋਹ ਪਿਆਰ, ਸਾਲਾ ਸੱਟ ਉਹੀ ਮਾਰਦਾ ਦਿਲ ਤੇ। ਕਿਉਂਕਿ ਜਦੋਂ ਆਪਾਂ ਬਾਹਲਾ ਮੋਹ ਪਿਆਰ ਕਰ ਲੈਂਦੇ ਹਾਂ ਨਾ, ਉਦੋਂ ਆਪਾਂ ਨੂੰ ਮਾੜੀ ਜਿਹੀ ਗੱਲ ਵੀ ਦੁੱਖ ਲੱਗਦਾ ਉਹਦਾ। ਤਾਂ ਇਸ ਕਰਕੇ ਬਾਬੇ ਜਿੰਨਾ ਤੱਕ ਕੋਈ ਚੀਜ਼ ਆਪਣੇ ਘਰ ਦੀ ਇੱਜ਼ਤ ਨਹੀਂ ਬਣਦੀ ਤੇ ਉਹਨਾਂ ਤੱਕ ਉਹਨੂੰ ਖੁੱਲੀ ਛੱਡ ਦਿਓ ਵੀ ਜੋ ਕਰਨਾ ਕਰ ਲੈ। ਕਿਉਂਕਿ ਕੱਲ ਨੂੰ ਅੱਜ ਆਪਾਂ ਰੋਕੀ ਜਾਂਦੇ ਹਾਂ, ਕੱਲ ਨੂੰ ਵਿਆਹ ਤੋਂ ਬਾਅਦ ਕੁਝ ਕਰੂ ਉਹਦਾ ਕੋਈ ਫਾਇਦਾ ਨਹੀਂ ਹੈ ਨਾ। ਜਿਹਨੇ ਰਹਿਣਾ ਤੇ ਉਹ ਆਪਣੇ ਨਾਲ ਹੀ ਰਹਿ ਲੂ। ਤੇ ਬਾਕੀ ਬਾਬੇ ਉਹ ਇੱਕ ਆਪਾਂ ਨੂੰ ਇੱਕ ਕੁੜੀ ਦਾ ਕਮੈਂਟ ਆਇਆ ਸੀ, ਐ ਜੀ ਕੋਈ ਗੱਲ ਨਹੀਂ, ਨਾਮ ਦੱਸਣ ਨੂੰ ਦੱਸਦੀ ਏ, ਪਰ ਜਿਹੜੀ ਇੱਜ਼ਤ ਆ ਉਹਦੀ ਇੱਜ਼ਤ ਹੀ ਰਹੂਗੀ। ਤੇ ਉਹ ਹੈਗੀ ਆ ਪੁਰਾਣੀ ਆ ਬਹੁਤ ਟਾਈਮ ਦੀ, ਆਪਾਂ ਸਹੀ ਗੱਲ ਕਹਿਣੇ ਆ, ਹੈਗੀ ਆ ਤੇ ਪਰ ਆ ਫੁੱਦੂ ਕੰਮ ਨਹੀਂ ਗਿਆ, ਆਪਾਂ ਨਾਮ ਨਹੀਂ ਦੱਸਦੇ, ਠੀਕ ਆ। ਤੁਸੀਂ ਕਮੈਂਟ ਕਰਿਆ, ਧੰਨਵਾਦ ਤੁਹਾਡਾ, ਤੁਸੀਂ ਪੁੱਛਿਆ, ਪਰ ਆਪਾਂ ਐ ਥੋੜੀ ਦੱਸਦੇ ਹਾਂ। ਜਦ ਅਗਲੇ ਦੀ ਵੀ ਕੋਈ ਹੈਗੀ ਆ ਵੈਲਿਊ, ਕੱਲ ਨੂੰ ਨਾਮ ਦੱਸਤਾ ਕੋਈ ਹੋਰ ਚੁਗਲੀ ਕਰੇ, ਕੁਛ ਕਹੇ, ਆਪਾਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਨਹੀਂ ਆਪਾਂ ਦੱਸ ਵੀ ਦੇ, ਮੈਂ ਕਮੈਂਟ ਕਰਿਆ ਸੀ ਤੇ ਆਪਾਂ ਉਹਦਾ ਜਵਾਬ ਦਿੱਤਾ ਵੀ ਹਾਂ ਭਾਈ ਆਪਾਂ ਇਹ ਚੀਜ਼ ਦੱਸ ਨਹੀਂ ਸਕਦੇ, ਨਹੀਂ ਜ਼ਰੂਰ ਦੱਸ ਦਿੰਦੇ ਤੁਹਾਨੂੰ ਨਾ, ਆਪਾਂ ਨੂੰ ਕਿਹੜਾ ਲੁਕੋਆ ਵੀ ਇਹ ਚੀਜ਼ ਆਪਾਂ ਜਿੱਦਾਂ ਕੁਝ ਹੋਊਗਾ, ਹੁਣ ਆਪਾਂ ਨਾਮ ਦੱਸ ਦਈਏ, ਜੇ ਕੱਲ ਨੂੰ ਕੁਝ ਹੋਵੇ ਨਾ ਉਹਦੇ ਨਾਲ ਹਨਾ, ਕਿਉਂਕਿ ਆਪਾਂ ਤਾਂ ਚਾਹੁੰਦੇ ਹਾਂ, ਰੱਬ ਕਈ ਗੱਲ ਨਹੀਂ ਚਾਹੁੰਦਾ ਹੁੰਦਾ, ਜਿਹੜੀ ਚੀਜ਼ ਆਪਾਂ ਚਾਹੁੰਦੇ ਹਾਂ ਉਹ ਚੀਜ਼ ਹੋ ਗਈ ਤਾਂ ਕਈ ਗੱਲ ਕੰਮ ਖਰਾਬ ਹੋ ਜਾਂਦਾ। ਇਸ ਕਰਕੇ ਪਹਿਲਾਂ ਨਾਮ ਲੈਣ ਦਾ ਨਾ ਤਾਂ ਅਗਲੀ ਦੀ ਬੇਇੱਜ਼ਤੀ ਕਰਨੀ ਹੈ, ਨਾ ਆਪਾਂ ਆਪਦੀ ਕਰਾਉਣੀ, ਠੀਕ ਆ। ਇਹ ਚੀਜ਼ ਕਰਕੇ ਦੱਸਦਾ। ਬਾਕੀ ਮੇਰੇ ਮੈਂ ਵਧੀਆ ਤੂੰ ਬਲੌਗ ਦੇਖਿਆ ਮੇਰਾ, ਸੁਣੀ ਗੱਲ ਤਾਂ ਕਮੈਂਟ ਕਰਿਆ, ਧੰਨਵਾਦ ਤੇਰਾ, ਪਰ ਦੱਸ ਨਹੀਂ ਸਕਦੇ, ਠੀਕ ਆ। ਲਓ ਜੀ ਬਾਬੇ, ਮਾੜਾ ਤੇਲ ਪਵਾ ਲਈਏ ਗੱਡੀ 'ਚ, ਬਾਕੀ ਤੁਹਾਨੂੰ ਮਿਲਦੇ ਆ ਅਗਲੇ ਬਲੌਗ 'ਚ। ਮੇਰਾ ਵੀਰ ਸਾਰੇ ਲਾਈਕ ਕਮੈਂਟ ਸ਼ੇਅਰ ਚੈਨਲ ਨੂੰ ਫੁੱਲ ਕਰੋ, ਮੇਰਾ ਭਰਾ ਬਣੇ, ਤੁਹਾਡੀ ਸਪੋਰਟ ਦੀ ਪੂਰੀ ਲੋੜ ਆ, ਠੀਕ ਹੈ ਬਾਬੇ, ਓਕੇ, ਮਿਲਦੇ ਆ।